ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਠੀਕ ਠਾਕ ਹਾਂ ਜੀ। ਤੇ ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਉਮੀਦ ਹੈ ਤੁਹਾਨੂੰ ਬਲੌਗ ਵਧੀਆ ਲੱਗਦੇ ਹੋਣਗੇ। ਬਲੌਗ ਜੇ ਵਧੀਆ ਲੱਗਦੇ ਆ, ਲਾਈਕ ਸ਼ੇਅਰ ਕਮੈਂਟ ਕਰਕੇ ਜਰੂਰ ਦੱਸ ਦਿਓ ਜੀ ਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅੱਜ ਆਪਾਂ ਸਵੇਰੇ ਸਵੇਰੇ ਪਹੁੰਚ ਗਏ ਹਾਂ ਦੁਕਾਨ ਤੇ, ਕਿਉਂਕਿ ਕੰਮ ਥੋੜ੍ਹਾ ਜ਼ਿਆਦਾ ਹੈ ਤੇ ਅੱਜ ਕੰਮ ਵੀ ਬਹੁਤ ਕਰਨੇ ਆ। ਤੇ ਕੱਲ੍ਹ ਦੀ ਵੀਡੀਓ ਉੱਥੇ ਐਂਡ ਕਰਤੀ ਸੀ ਅੱਜ ਮੈਂ ਚੱਲ, ਕਿਉਂਕਿ ਬਾਰਾਂ ਤੇਰਾਂ ਮਿੰਟਾਂ ਦੀ ਬਣ ਗਈ ਸੀ। ਚਲੋ ਮੈਂ ਕਿਹਾ ਚਲੋ ਦੂਜਾ ਕੰਮ ਅੱਜ ਦਿਖਾ ਦਿਆਂਗੇ। ਦੱਸਦੇ ਤੁਹਾਨੂੰ ਆਏ ਹਾਂ ਦੁਕਾਨ 'ਤੇ, ਸਵੇਰ ਦੇ ਸਾਢੇ ਸੱਤ ਦਾ ਟਾਈਮ ਹੈ। ਮੌਸਮ ਦੇਖ ਸਕਦੇ ਹੋ, ਸੂਰਜ ਨਹੀਂ ਨਿਕਲਿਆ ਅੱਜ, ਬੱਦਲ ਬਾਈ ਹੋਈ ਹੋਈ ਆ। ਪਿੱਛੇ ਮਾਹੌਲ ਦੇਖ ਸਕਦੇ ਹੋ, ਬੱਦਲ ਬਾਈ ਹੋਈ ਹੈ ਤੇ ਮੀਂਹ ਦਾ ਵੀ ਸੰਭਾਵਨਾ ਪੂਰੀ ਆ। ਦੱਸਦੇ ਤੁਹਾਨੂੰ ਕੱਲ੍ਹ ਦਾ ਕੰਮ ਪੈਂਡਿੰਗ ਪਿਆ। ਤੇ ਆਹ ਦੇਖੋ ਜੀ ਦੁਕਾਨ ਤੇ ਆਹ ਜੋ ਮੋਟਰ ਆ, ਇਹ ਕੰਪਲੀਟ ਆ ਕਰਤੀ ਸੀ, ਉਹ ਵੀ ਅੱਜ ਪਾਉਣੀ ਹੈ ਤੇ ਆਹ ਵੀ ਅੱਜ ਪਾਉਣੀ। ਪਹਿਲਾਂ ਆਹ ਪਾ ਕੇ ਆਉਣੀ ਹੈ। ਤੇ ਕੱਲ੍ਹ ਜੋ ਮੋਟਰ ਆਪਾਂ ਬੰਨ੍ਹ ਰਹੇ ਸੀ, ਕੱਲ੍ਹ ਥੋੜ੍ਹਾ ਥੋੜ੍ਹਾ ਕੰਮ ਕਰਿਆ ਸੀ, ਉਹ ਰਾਤ ਮੈਂ ਕਨੈਕਸ਼ਨ 'ਤੇ ਕਰ ਗਿਆ ਸੀ। ਇਹ ਹੁਣ ਕਰਾਂਗੇ, ਉਸ ਤੋਂ ਬਾਅਦ ਆਹ ਮੋਟਰ ਪਾ ਕੇ ਆਵਾਂਗੇ ਤੇ ਉਸ ਤੋਂ ਬਾਅਦ ਦੋ ਮੋਟਰਾਂ ਹੋਰ ਕੱਢਣੀਆਂ, ਉਹ ਕੱਢਾਂਗੇ। ਛੋਟੇ ਛੋਟੇ ਕਲਿੱਪ ਬਲੌਗ ਬਣਾਵਾਂਗੇ ਆਪਾਂ ਤੇ ਉਮੀਦ ਹੈ ਤੁਸੀਂ ਇੰਜੋਏ ਕਰੋਗੇ। ਤੇ ਆਪਣੇ ਕੋਲ ਕੋਈ ਟੋਪਿਕ ਨਹੀਂ, ਕੋਈ ਕਿਸੇ ਦਾ ਉਹ ਨਹੀਂ, ਆਪਣੇ ਕੋਲ ਜੋ ਮੋਟਰ ਦਾ ਕੰਮ ਆ ਉਹ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਬਲੌਗ ਦੇ ਵਿੱਚ ਤੇ ਖੇਤਾਂ ਦਾ ਮਾਹੌਲ ਦਿਖਾ ਦਿੰਦੇ ਹਾਂ, ਪੇਂਡੂ ਮਾਹੌਲ ਦਿਖਾ ਦਿੰਦੇ ਹਾਂ। ਤੇ ਤੁਸੀਂ ਲਾਈਕ ਕਰ ਦਿਆ ਕਰੋ ਬਸ, ਇਹੀ ਆਪਣਾ ਹੋ, ਤੇ ਸਬਸਕ੍ਰਾਈਬ ਜੇ ਚੈਨਲ ਨੂੰ ਕਰ ਸਕਦੇ ਹੋ ਤਾਂ ਬਾਹਲੀ ਵਧੀਆ ਗੱਲ ਆ। ਵੀਡੀਓ ਵੀ ਬਣਾਉਣੀ ਬਹੁਤ ਹੀ ਔਖੀ ਹੈ ਤੇ ਪਾਉਣੀ, ਮੋਬਾਇਲ 'ਤੇ ਵੀਡੀਓ ਬਣਾਉਣੀ ਤੇ ਪਾਉਣੀ ਬਹੁਤ ਮਿਹਨਤ ਲੱਗਦੀ ਹੈ। ਭਾਵੇਂ ਕਿਹੋ ਜਿਹਾ ਬਲੌਗ ਬਣਦਾ, ਕਿਹੋ ਜਿਹਾ ਬਲੌਗ ਬਣਦਾ, ਬੰਦਾ ਕਿਵੇਂ ਬਣਾਉਂਦਾ, ਔਖਾ ਬਹੁਤ ਹੁੰਦਾ। ਤੇ ਪਲੀਜ਼ ਜੇ ਤੁਹਾਨੂੰ ਥੋੜ੍ਹਾ ਜਿਹਾ ਵਧੀਆ ਲੱਗਦਾ ਤਾਂ ਆਪਣਾ ਕੰਮ ਤੇ ਜ਼ਰੂਰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਕਰਦੇ ਹਾਂ ਅੱਜ ਦਾ ਕੰਮ ਸ਼ੁਰੂ। ਪਹਿਲਾਂ ਆਹ ਮੋਟਰ ਕਰਦੇ ਹਾਂ, ਇਸ ਨਾਲ ਆਪਾਂ ਬਾਈ ਨੂੰ ਫੋਨ ਕਰਤਾ, ਉਹ ਵੀ ਆਉਂਦਾ, ਉਹ ਚੱਕ ਕੇ ਲੈ ਜਾਊਗਾ। ਚਲੋ ਜੀ, ਮੋਟਰ ਬਾਈ ਲੈ ਗਿਆ ਸੀ, ਆ ਦੇਖੋ ਇੱਥੇ ਪਈ ਸੀ, ਮੋਟਰ ਲੈ ਗਿਆ। ਤੇ ਆਪਾਂ ਵੀ ਸਮਾਨ ਟੰਗ ਲਿਆ ਮੋਟਰਸਾਈਕਲ ਤੇ, ਮੋਟਰ ਪਾਉਣ ਜਾਂਦੇ ਹਾਂ। ਤੇ ਆਪਾਂ ਇਹਦੇ ਵੀ ਕਨੈਕਸ਼ਨ ਕਰਤੇ, ਬਾਰਨਿਸ਼ ਪਾਤੀ, ਦੇਖੋ ਥੱਲੇ ਡੁੱਲੀ ਪਈ। ਇਹ ਮੋਟਰ ਆ ਜੋ ਆਉਂਦੇ ਨੂੰ ਸੁੱਕ ਜੂਗੀ ਤੇ ਉਸ ਤੋਂ ਬਾਅਦ ਇਹਨੂੰ ਫਿੱਟ ਕਰ ਦਿਆਂਗੇ, ਉਸ ਤੋਂ ਬਾਅਦ ਆਹ ਮੋਟਰ ਪਾ ਕੇ ਆਉਣੀ ਹੈ। ਇਸ ਤਰ੍ਹਾਂ ਹੀ ਟਰਨ ਬਾਏ ਟਰਨ ਆਪਾਂ ਕੰਮ ਕਰੀ ਜਾਵਾਂਗੇ। ਚੱਲਦੇ ਹਾਂ ਮੋਟਰ ਤੇ, ਦਿਖਾਉਂਦੇ ਹਾਂ ਉੱਥੇ ਖੇਤਾਂ ਦਾ ਮਾਹੌਲ। ਲਓ ਜੀ, ਪਹੁੰਚ ਗਏ ਮੋਟਰ ਤੇ, ਉਹ ਸਾਹਮਣੇ ਖੜੀ ਗੇੜੀ। ਚੱਲਦੇ ਹਾਂ ਪਾਉਣੇ ਮੋਟਰ। ਥੋੜ੍ਹਾ ਥੋੜ੍ਹਾ ਸੂਰਜ ਦਿਖ ਰਿਹਾ, ਉਹ ਦੇਖੋ। ਚਾਚੂ ਲਿਆ, ਠੀਕ ਹੈ, ਤੇਰੇ ਮਗਰ ਹੀ ਆ ਗਏ।
ਓਏ ਮੱਲੋ ਮੱਲੀ ਘਰੇ ਉਹੀ ਵੱਜ ਜਾਂਦੇ ਅੱਠ ਸੁੱਟ ਦਾ ਭੈਣ। ਲਓ ਜੀ, ਮੋਟਰ ਹੁਣ ਪਾਉਣ ਲੱਗੇ ਆ, ਗੇੜੀ ਗੂੜੀ ਸੈੱਟ ਕਰਕੇ। ਉਹ ਨਾਲ ਨਾ ਵੱਜਣ ਦੇ, ਬਾਹਲੇ ਕੋ ਚੱਕਦਾ, ਹੌਲੀ ਕਰਨਾ ਯਾਰ।
ਉਹਦੇ ਵਿੱਚ ਨਹੀਂ ਪੈਣੀ ਲਿਫਟ ਚੱਕੇ ਬਿਨਾ।
ਕੋਈ ਨਹੀਂ ਕੋਈ ਨਹੀਂ, ਆਪੇ ਆ ਜੂਗੀ, ਤੂੰ ਚੱਕ ਲੈ, ਕੋਈ ਨਹੀਂ। ਤਿਆਰੀ ਆ ਹੁਣ, ਤੁਸੀਂ ਦੇਖਿਓ। ਹੁਣ ਆਪਾਂ ਥੋੜੀ ਫਾਸਟ ਕਰਦੇ ਆ ਵੀਡੀਓ, ਕਿਵੇਂ ਮੋਟਰ ਪਾਉਣੇ ਆ। ਅੱਗੇ ਕਰਨਾ ਯਾਰ,
ਕਿੱਧਰ ਚੱਲਦੀ ਹੈ ਮੋਟਰ? ਹੋਰ ਅਸੀਂ ਕਣਕ ਲਾਉਣੀ ਆ ਫਿਰ ਦੱਸ।
ਅੱਧਾ ਫੁੱਟ ਉੱਚੀ ਖੜ ਗਈ ਉਹ ਨਾ।
ਹੂੰ ਇੱਕ ਹੌਕੇ ਹੀ ਜਾਊ ਥੱਲੇ।
ਹਾਂ ਹਾਂ ਲਓ ਜੀ, ਮੋਟਰ ਪਾਤੀ ਤੇ ਹੁਣ ਆਪਾਂ ਲਾਉਣੇ ਆ ਤਾਰਾਂ ਤੇ ਚਲਾਉਣੇ ਆ। ਪਹਿਲਾਂ ਬੈਂਡ ਜਿਹਾ ਕੱਸ ਲਓ। ਲਓ ਜੀ, ਇੱਕ ਮੋਟਰ ਪਾਤੀ ਤੇ ਉਹ ਚਲਾਤੀ, ਦੇਖ ਸਕਦੇ ਹੋ ਤੁਸੀਂ। ਲੋਡ ਵਗੈਰਾ ਚੈੱਕ ਕਰਾ ਦੇਣਾ ਤੁਹਾਨੂੰ। ਦੇਖੋ, ਸੋਲਾਂ ਦਾ ਲੋਡ ਦਿੰਦੀ ਮੋਟਰ, ਚਾਰ ਸੌ ਚਾਰ ਲਾਈਟ ਹੈ ਇਸ ਟਾਈਮ। ਚੱਲ ਗਈ। ਹੁਣ ਚੱਲਦੇ ਹਾਂ ਆਪਾਂ, ਚੱਲ ਕੇ ਪਹਿਲਾਂ ਖਾਂਦੇ ਹਾਂ ਰੋਟੀ, ਉਸ ਤੋਂ ਬਾਅਦ ਜੋ ਦੂਜੀ ਮੋਟਰ ਆ ਉਹ ਪਾ ਕੇ ਆਵਾਂਗੇ। ਚੱਲਦੇ ਹਾਂ ਫਿਰ ਘਰੇ, ਉਸ ਤੋਂ ਬਾਅਦ ਜੋ ਵੀ ਅੱਗੇ ਸਾਰੇ ਦਿਨ ਦਾ ਪ੍ਰੋਸੈਸ ਆ ਵੀਡੀਓ ਵਿੱਚ ਦਿਖਾਵਾਂਗੇ। ਲਓ ਜੀ, ਹੁਣ ਦੂਜੀ ਮੋਟਰ ਤੇ ਆ ਗਿਆ, ਇਹ ਕੱਢਣ ਲੱਗਿਆ ਹੁਣ। ਇਹ ਨਟਾਂ ਵਾਲੀ ਹੈ, ਪਹਿਲਾਂ ਵਾਲੀ ਮੋਟਰ ਤੂੜੀ ਵਾਲੀ ਸੀ, ਇਹ ਕੈਵਟੀ ਵਾਲੀ ਹੈ ਤੇ ਉਹ ਫਿਲਟਰ ਵਾਲੀ ਮੋਟਰ ਸੀ। ਤੇ ਇੱਥੋਂ ਇਹਨਾਂ ਨੇ ਬੋਰ ਬਦਲਣਾ ਮੋਟਰ ਕੱਢ ਕੇ।
ਕੇਵਲ ਕਿੱਥੇ ਲੱਗੇ ਵਾਲਾ?
ਜਮਾ ਸਿੱਧਾ ਲਾ ਲਈ, ਇੱਧਰ ਆਪਣੇ ਕੋਲ ਧਰਦੇ ਵੀ ਹੁੰਦੇ ਆ, ਹੈਗਾ ਕੁਛ।
ਲਓ ਜੀ, ਘਰੇ ਜੋ ਕੰਮ ਕਰਨਾ ਸੀ ਆਪਾਂ ਪਸ਼ੂਆਂ ਦੇ ਥੱਲੇ ਮਿੱਟੀ ਦਾ ਉਹ ਕਰਤਾ, ਥੋੜ੍ਹਾ ਮੋਟਾ ਫ਼ਰਸ਼ ਵੀ ਲਾਉਣੀ ਹੈ, ਫ਼ਰਸ਼ ਦੀ ਵੀਡੀਓ ਅੱਡ ਬਣਾਵਾਂਗੇ। ਤੇ ਹੁਣ ਆ ਦੇਖੋ, ਇੱਥੇ ਮੋਟਰ ਪਈ ਸੀ, ਉਹ ਵੀ ਚੁਕਾਤੀ ਹੈ, ਹੁਣ ਮੋਟਰ ਪਾ ਕੇ ਆਉਣੇ ਆ। ਇਸ ਟਾਈਮ ਬਿਲਕੁਲ ਅੱਜ ਕੰਮ ਨਹੀਂ ਗਾ, ਇਸ ਤੋਂ ਬਾਅਦ ਇੱਕ ਮੋਟਰ ਕੱਢਣੀ ਵੀ ਆ। ਤੇ ਚੱਲਦੇ ਹਾਂ ਦੁਕਾਨ ਤੋਂ ਹੁਣ ਆਪਾਂ ਮੋਟਰ ਪਾਉਣ। ਮੋਟਰ ਬਾਹਰ ਤਿਆਰ ਖੜ੍ਹਾ ਸਮਾਨ ਪਿਆ, ਮੋਟਰ ਪਾ ਕੇ ਉਸ ਤੋਂ ਬਾਅਦ ਦੇਖਦੇ ਹਾਂ, ਦੁਰਮਟ ਵੀ ਮਾਰਨਾ ਸੀ ਕਮਰੇ ਦੇ ਵਿੱਚ, ਉਹ ਮਾਰਾਂਗੇ। ਤੇ ਚੱਲਦੇ ਹਾਂ ਫਿਰ। ਤੇ ਘਰੇ ਅੱਜ ਸਵੇਰੇ ਸਵੇਰੇ ਮੈਂ ਕਿਹਾ ਚੱਲ ਕੰਮ ਹੈ ਨਹੀਂ ਸੀਗਾ, ਪਹਿਲਾਂ ਇਹ ਤੜਕੇ ਮੋਟਰ ਸਦਿਆਂ ਪਾਉਣੀ ਸੀਗੀ ਤੇ ਫਿਰ ਉੱਥੇ ਰਾਇ ਬਣਾਈ ਵੀ ਆਪਾਂ ਇੱਥੇ ਫ਼ਰਸ਼ ਫੁਰਸ਼ ਲਾਵਾਂਗੇ। ਤਾਂ ਤੁਹਾਨੂੰ ਦੇਖਿਆ ਤੁਸੀਂ ਵੀਡੀਓ ਦੇ ਵਿੱਚ, ਆਪਾਂ ਉੱਥੋਂ ਮਿੱਟੀ ਚੱਕੀ ਹੈ। ਬਾਕੀ ਜੋ ਵੀ ਪ੍ਰੋਸੈਸ ਹੋਊਗਾ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਊਂਗਾ। ਹੁਣ ਫਿਰ ਚੱਲਦੇ ਹਾਂ ਮੋਟਰ ਪਾਉਣ। ਤੁਹਾਨੂੰ ਦਿਖਾਉਣਾ, ਦੇਖੋ ਪੁਰਾਣੇ ਸਟਾਈਲ ਦੀ ਫੱਟੀ ਵਾਲੀ ਫਿਟਿੰਗ ਆ ਦੇਖ ਸਕਦੇ ਹੋ ਤੁਸੀਂ, ਫੱਟੀ ਲਾਤੀ ਹੈ, ਉੱਧਰ ਆਪਾਂ ਤਾਰ ਟਪਾਤੀ ਤੇ ਹਨਾ ਸੱਲ ਵਗੈਰਾ ਕੱਢ ਲਏ ਆ ਸਾਰੇ ਬੋਰਡਾਂ ਦੇ, ਲਾ ਕੇ ਤੁਹਾਨੂੰ ਦਿਖਾਉਣੇ ਆ ਸਾਰੀ। ਮੈਂ ਪ੍ਰੋਪਰ ਵੀਡੀਓ ਤਾਂ ਨਹੀਂ ਬਣਾ ਸਕਦਾ ਕਿਉਂਕਿ ਮੈਂ ਇਕੱਲਾ ਜਾਣਾ, ਵੀਡੀਓ ਬਣਾਉਣੀ ਔਖੀ ਆ। ਕਰਦੇ ਹਾਂ ਫਿਟਿੰਗ ਕਰਕੇ ਤੁਹਾਨੂੰ ਦਿਖਾਉਣੇ ਆ। ਆਹ ਪਈ ਆ ਫੱਟੀ ਸਾਰੀ ਜੋ ਲਾਉਣੀ ਆ ਆਪਾਂ ਇੱਥੇ। ਲਓ ਜੀ, ਫਿਟਿੰਗ ਕਰਤੀ, ਦੋ ਬੜਾ ਹੋਲਡਰ ਤੇ ਇੱਕ ਫੈਨ ਵਾਲਾ ਤੇ ਬਹੁਤ ਵੱਡਾ ਬੋਰਡ। ਲਓ ਜੀ, ਦੋ ਦਿਨ ਪਹਿਲਾਂ ਆਪਾਂ ਫ਼ਰਸ਼ ਲਾਈ ਸੀ ਤੇ ਲੇਵਲ ਕੱਢਿਆ ਸੀ। ਲੇਵਲ ਕੱਢ ਕੇ ਆਪ ਹੀ ਆ ਦੇਖੋ ਚਿੰਤੀ ਸੀ ਅੱਧੀ, ਕਿਉਂਕਿ ਇੱਥੇ ਰੱਖਣਾ ਆਪਾਂ ਢੋਲ ਕਣਕ ਵਾਲਾ, ਤੇ ਇੱਟਾਂ ਵੀ ਇੰਨੀਆਂ ਕੀ ਸੀਗੀਆਂ ਕਿਰਾਂ, ਤੇ ਅੱਧੇ 'ਚ ਲੱਗ ਗਈ, ਅੱਧੇ 'ਚ ਰਹਿ ਗਈ ਹੈ। ਇੱਥੇ ਮਿੱਟੀ ਲਾ ਦੂਗੀ ਮਾਤਾ ਕਹਿੰਦੀ। ਤੇ ਹੁਣ ਕੱਲ੍ਹ ਗੱਟਾ ਲਿਆਂਦਾ ਸੀਗਾ ਤੇ ਹੁਣ ਬਰੇਤੀ ਚੱਕ ਕੇ ਤੇ ਇਸ 'ਤੇ ਪਾਉਣ ਲੱਗਿਆ ਘੋਲੂਆ। ਆਪਾਂ ਹੀ ਕੱਢ ਕੇ ਲੇਬਰ ਆ ਦੇਖੋ, ਇਹ ਬਰਾਬਰ ਲੇਵਲ ਕੱਢ ਕੇ ਤੇ ਆਪ ਹੀ ਚਿਣੀ ਹੋਈ ਆ ਇਹ। ਕਰਦੇ ਹਾਂ ਹੁਣ ਕੰਮ ਸਟਾਰਟ, ਛਿੜਕੇ ਤੇ ਪਾਣੀ ਤੇ ਬਾਕੀ ਪਾਉਣੇ ਘੋਲੂਆ। ਆਹ ਪਈ ਹੈ ਜੀ ਬਰੇਤੀ, ਇੱਥੋਂ ਚੱਕ ਰਹੇ ਆਪਾਂ ਬਰੇਤੀ ਤੇ ਉਹ ਕਮਰੇ 'ਚ ਫ਼ਰਸ਼ ਲਾਉਣੀ ਆ। ਉਹ ਸਾਹਮਣੇ ਤੁਸੀਂ ਮੋਰਾ ਦੇਖ ਰਹੇ ਹੋ ਉਹਦੇ ਵਿੱਚ ਇਹ।
ਇਹ ਸੀ ਸਾਡੀ ਅੱਜ ਦੀ ਵੀਡੀਓ ਜੀ। ਧੰਨਵਾਦ।